ਡੇਢ ਦੋ ਮਹੀਨੇ ਬਾਅਦ ਆਈ ਹੈਗੀ ਉਹ, ਤੀਜੇ ਦਿਨ ਆਏ, ਤੈਨੂੰ ਤੀਜਾ ਦਿਨ ਲੱਗਣਾਗਾ।
ਆਈ ਆ ਡੇਢ ਦੋ ਮਹੀਨੇ। ਦੇਈ ਚੱਲਿਆ ਕਰ ਹੁਣ ਘਰੇ, ਦੇਣ ਦੀ ਕੀ ਲੋੜ ਆ? ਭੈਣ ਘਰੇ ਹੀ ਰਹਿ ਲੈ, ਨਾਲੇ ਤੂੰ ਵੀ ਤੇ ਨਾਲੇ ਉਹਨੂੰ ਦੇ।
ਭੈਣ ਘਰੇ ਰਹਿ ਲੈ ਹੋਰ ਆਪ ਕਰੀ ਦੀ ਅੱਜ ਯਾਰ। ਫੋਨ ਕਿਹਦਾ ਆ ਗਿਆ?
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਹੈਲੋ, ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਆ?
ਹਾਂ ਵੀਰੇ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ ਬਈ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ। ਹਰਸ਼ ਭਾਬੀ ਕਿਵੇਂ ਹੈ?
ਸਾਰੇ ਠੀਕ ਠਾਕ ਬਾਈ, ਤੂੰ ਦੱਸ ਕਿਵੇਂ ਨੇ?
ਠੀਕ ਨੇ ਵੀਰੇ ਸਾਰੇ। ਵੀਰੇ ਮੈਂ ਤਾਂ ਫੋਨ ਲਾਇਆ ਸੀਗਾ, ਮੈਂ ਅੱਜ ਆਉਣਾ ਸੀਗਾ।
ਹਾਂ ਹਾਂ ਭੈਣੇ, ਆ ਫਿਰ ਜੀ ਸਦਕਿਆ ਤੇਰੀ ਘਰ ਹੈਗਾ, ਪੁੱਛਣ ਦੀ ਕੀ ਗੱਲ ਆ ਇਹਦੇ ਚ।
ਹਾਂ ਤੇ ਤੁਸੀਂ ਘਰੇ ਹੀ ਹੋਵੋਗੇ ਸਾਰੇ?
ਹਾਂ ਹਾਂ ਭੈਣੇ, ਘਰੇ ਹੀ ਆ ਸਾਰੇ ਅਸੀਂ।
ਠੀਕ ਹੈ ਵੀਰੇ, ਤੇ ਮੈਂ ਅੱਜ ਆਉਂਗੀ।
ਹਾਂ ਹਾਂ ਆ ਜੀ, ਕੋਈ ਗੱਲ ਨਹੀਂ।
ਠੀਕ ਹੈ ਵੀਰੇ।
ਠੀਕ ਹੈ ਭੈਣੇ, ਓਕੇ। ਲੈ ਹਰਸ਼ ਨੂੰ ਦੱਸਾਂ ਜਾ ਕੇ ਵੀ ਜੱਸੀ ਭੈਣ ਆਊਗੀ ਅੱਜ। ਉਹ ਹਰਸ਼, ਕੀ ਕਰੀ ਜਾਂਦੀ ਆ?
ਆ ਝਾੜੂ ਜਿਹਾ ਕੱਢੀ ਜਾਂਦੀ ਸੀਗੀ, ਹੋਰ ਕੀ ਕਰਨਾ।
ਅੱਛਾ, ਤੇ ਮੇਰੀ ਗੱਲ ਸੁਣ, ਜੱਸੀ ਭੈਣ ਦਾ ਫੋਨ ਆਇਆ ਸੀਗਾ
ਹਾਂ, ਕੀ ਕਹਿੰਦੀ ਸੀ?
ਤੇ ਜੱਸੀ ਭੈਣ ਆਊਗੀ ਅੱਜ।
ਲੈ ਮਹੀਨਾ ਪਹਿਲਾਂ ਤਾਂ ਆ ਕੇ ਗਈ, ਅੱਜ ਫੇਰ।
ਉਹ ਹਰਸ਼ ਕਮਾਲ ਕਰੀ ਜਾਂਦੀ ਆ, ਉਹਦਾ ਘਰ ਉਹ ਹੋਣ ਵਾਲੀ, ਫਿਰ ਮਹੀਨਾ ਪਹਿਲਾਂ ਆਵੇ ਜਾਂ ਦਸ ਦਿਨਾਂ ਬਾਅਦ ਆਵੇ, ਇਹਦੇ 'ਚ ਕੀ ਫਰਕ ਪੈਂਦਾ ਹੈਗਾ?
ਚੱਲ ਕੋਈ ਨਹੀਂ, ਆਏ ਤਾਂ ਨਹੀਂ ਮੈਂ ਕਹਿੰਦੀ, ਆ ਜੇ ਵਧੀਆ ਗੱਲ ਹੈ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਵਧੀਆ ਉਹਦੇ ਨਾਲ ਮੰਨ ਲਾ ਪ੍ਰੇਮ ਨਾਲ ਗੱਲ ਕਰੀ, ਠੀਕ ਆ? ਪਹਿਲਾਂ ਤਾਂ ਬੇਬੇ ਹੁੰਦੀ ਸੀ, ਮਾਂ ਬਹਿ ਜਾਂਦੀ ਸੀ ਕੋਲੇ ਉਹਦੇ।
ਹਾਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅੱਗੇ ਵੀ ਮੈਂ ਵਧੀਆ ਹੀ ਬੁਲਾਉਣੀ, ਅੱਜ ਵੀ ਵਧੀਆ ਹੀ ਬੁਲਾਉਂਗੀ।
ਹਾਂ, ਤੇ ਮੈਂ ਤਾਂ ਐਂ ਕਹਿੰਦੀ ਕੰਮ ਕਰਨ ਨਿਬੇੜ ਲਾ ਸਾਰੇ, ਤੇ ਉਹ ਮੰਨ ਲਾ ਗਿਆਰਾਂ ਬਾਰਾਂ ਵਜੇ ਨੂੰ ਆ ਜਾਊਗੀ ਭੈਣ।
ਕੋਈ ਨਹੀਂ, ਮੈਂ ਕੰਮ ਕਰੀ ਜਾਨੀ ਆ, ਬਸ ਹੋ ਜਾਣਗੇ ਹੌਲੀ ਹੌਲੀ।
ਹਾਂ, ਤੇ ਮੈਂ ਤਾਂ ਨਾਲੇ ਐਂ ਕਹਿਣਾਗਾ, ਮੈਂ ਸਮਾਨ ਲਿਆਉਣਾ, ਠੀਕ ਆ, ਦੁਕਾਨ ਤੋਂ ਜਾ ਕੇ ਭੈਣ ਖਾਤਰ।
ਹਾਂ ਕੋਈ ਨਹੀਂ, ਲਿਆਓ ਸਮਾਨ।
ਹਾਂ, ਤੇ ਤੂੰ ਕੰਮ ਕਾਰ ਨਿਬੇੜ ਲਾ, ਠੀਕ ਆ ਸਾਰਾ?
ਕੋਈ ਨਹੀਂ, ਕੰਮ ਤਾਂ ਨਿਬੇੜ ਹੀ ਲਊਂਗੀ ਮੈਂ, ਹੌਲੀ ਹੌਲੀ ਲੱਗੀ ਪਈ ਆ।
ਠੀਕ ਆ, ਚੱਲ।
ਲੈ ਤੀਜੇ ਕੁ ਦਿਨ ਮੂੰਹ ਚੱਕ ਕੇ ਆ ਜਾਂਦੀ ਐ, ਆਏਂ ਨਹੀਂ ਵੇਂਦੀ ਵੀ ਅਗਲੇ ਦੀ ਵੀ ਘਰੇ ਸੌ ਕਬੀਲਦਾਰੀ ਹੁੰਦੀ ਐ। ਆਪ ਤਾਂ ਵਿਹਲੀ ਐ ਘਰੇ, ਰੱਜੇ ਪੁੱਜੇ ਘਰੇ ਵਿਆਹੀ ਵੀ ਐ, ਕੋਈ ਟੈਨਸ਼ਨ ਨਹੀਂ ਫਿਕਰ ਨਹੀਂ। ਸਾਡੀ ਤਾਂ ਆਪਦੀ ਸੌ ਕਬੀਲਦਾਰੀ ਹੈਗੀ ਐ ਨਾ, ਤੇ ਉੱਤੋਂ ਇਹ ਜਿਵੇਂ ਘਰੇ ਸਰਮਾਏਦਾਰ ਹੁੰਦਾ, ਟੱਪ ਗਿਆ ਵੀ ਮੈਂ ਸਮਾਨ ਲੈ ਕੇ ਆਉਣਾ, ਖਾਣ ਨੂੰ ਕੀ ਉਹ ਭੁੱਖੀ ਆਊਗੀ? ਬਥੇਰਾ ਕੁਛ ਹੈਗਾ ਉਹਦੇ ਘਰੇ, ਇੱਥੇ ਲਿਆਵੇ ਕੋਈ ਚਾਰ ਚੀਜ਼ਾਂ ਤਾਂ ਐ, ਉਹਨੂੰ ਲਿਆ ਲਿਆ ਖਵਾਓ। ਸਾਰਾ ਕੰਮ ਪਿਆ, ਤੜਕੇ ਮੂੰਹ ਚੱਕ ਕੇ ਆ ਜਾਊਗੀ, ਆਪ ਨੂੰ ਤਾਂ ਕਿਸ ਚੀਜ਼ ਦੀ ਫਿਕਰ ਨਹੀਂ ਗੀ ਉਹਨੂੰ। ਮੇਰੇ ਤਾਂ ਅਜੇ ਕੱਪੜੇ ਧੋਣ ਵਾਲੇ ਪਏ ਆ ਸਾਰੇ। ਨਾ ਜਦੋਂ ਮੇਰੇ ਪੇਕਿਆਂ ਨੇ ਆਉਣਾ ਹੁੰਦਾ ਉਦੋਂ ਤਾਂ ਇਹਨਾਂ ਕੋਲੇ ਟਾਈਮ ਨਹੀਂ ਹੁੰਦਾ ਗਾ, ਤੇ ਜਦੋਂ ਆਪਦਿਆਂ ਨੇ ਆਉਣਾ ਹੁੰਦਾ ਉਦੋਂ ਕਦੇ ਕੁਛ ਖਾਣ ਨੂੰ ਲਿਆਉਣਗੇ, ਕਦੇ ਕੁਛ। ਮੇਰੇ ਬਾਰੇ ਸੁੱਕੀ ਚਾਹ ਫੜਾ ਦਿੰਦੇ ਉਹਨਾਂ ਨੂੰ।
ਲੈ ਦੇਖੀ ਬਾਹਰ ਸੁੰਨਾ ਪਿਆ ਹੈ। ਜੇ ਮੇਰੀ ਮੰਮੀ ਹੁੰਦੀ, ਜੇ ਉਹਨੂੰ ਐ ਪਤਾ ਲੱਗ ਜਾਂਦਾ ਨਾ ਅੱਜ ਮੇਰੀ ਧੀ ਆਊਗੀ, ਤੇ ਬਾਹਰ 'ਚ ਹੀ ਖੜੀ ਹੁੰਦੀ ਉਡੀਕਦੀ ਮੈਨੂੰ। ਲੈ ਇੱਧਰ ਤਾਂ ਕੋਈ ਦਿਖਦਾ ਹੀ ਨਹੀਂ। ਭਾਬੀ, ਅਰਸ਼ ਭਾਬੀ ਕਿੱਧਰ ਗਏ?
ਕੋਈ ਹੈਗਾ ਹੀ ਨਹੀਂ। ਭਾਬੀ, ਸਤਿ ਸ੍ਰੀ ਅਕਾਲ ਭਾਬੀ।
ਆ ਗਈ ਜੱਸੀ?
ਹਾਂ ਭਾਬੀ, ਆ ਗਈ।
ਸਤਿ ਸ਼੍ਰੀ ਅਕਾਲ।
ਹੋ ਠੀਕ ਆ ਭਾਬੀ?
ਹਾਂ ਠੀਕ, ਵਧੀਆ ਹੈ, ਬਹਿ ਜਾ।
ਹੋਰ ਭਾਬੀ, ਸਾਰੇ ਵਧੀਆ ਨੇ?
ਠੀਕ ਹੈ ਬਸ ਜੱਸੀ। ਮੈਨੂੰ ਲੱਗਦਾ ਤੂੰ ਵੀ ਸਦੇਹੀ ਕੰਮ ਨਿਬੇੜ ਲੈਨੀ ਹੈ ਕਿ ਘਰਦਿਆਂ ਤੇ ਹੀ ਛੱਡ ਆਉਣੀ ਹੈ ਸਾਰਾ?
ਅੱਛਾ। ਨਾ ਨਾ ਭਾਬੀ, ਮੈਂ ਤਾਂ ਅੱਜ ਮੈਨੂੰ ਪਤਾ ਸੀਗਾ ਅੱਜ ਮੈਂ ਜਾਣਾ ਹੈ ਤੇ ਮੈਂ ਚਾਰ ਵਜੇ ਉੱਠ ਗਈ ਸੀ ਸਵੇਰੇ, ਸਾਰਾ ਕੰਮ ਨਿਬੇੜ ਕੇ ਫੇਰ ਆਈ ਹਾਂ।
ਅੱਛਾ।
ਹਾਂ, ਵੀਰਾ ਨਹੀਂ ਦਿਖਦਾ ਭਾਬੀ, ਕਿੱਧਰ ਗਿਆ?
ਵੀਰਾ ਤਾਂ ਤੇਰਾ ਬਾਹਰ ਨੂੰ ਗਿਆ ਸੀ, ਪਤਾ ਨਹੀਂ ਖੇਤ ਗਿਆ। ਮੈਂ ਤਾਂ ਕੰਮ ਲੱਗੀ ਪਈ ਸੀ ਉਦੋਂ ਆਪ।
ਅੱਛਾ ਭਾਬੀ।
ਕੋਈ ਕੰਮ ਹੋਣਾ ਬਾਹਰ ਜਾਂ ਕਿਸੇ ਨੂੰ ਫੋਨ ਫੋਨ ਕਰਿਆ ਹੋਣਾ ਜਾਂ ਲੱਗੇ ਹੋਣੇ ਆ।
ਹਾਂ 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 ਭਾਬੀ, ਅੱਜ ਮੈਂ ਵੀਰੇ ਨੂੰ ਫੋਨ ਲਾਇਆ ਸੀਗਾ ਸਵੇਰੇ, ਮੈਂ ਪੁੱਛਿਆ ਸੀ ਵੀਰੇ ਤੁਸੀਂ ਘਰੇ ਹੋ, ਕੋਈ ਕੰਮ ਕਾਰ ਤਾਂ ਨਹੀਂ, ਬਿਜੀ ਤਾਂ ਨਹੀਂ ਹੋ, ਤੇ ਮੈਂ ਅੱਜ ਜਾਣਾ ਹੈ। ਵੀਰਾ ਕਹਿੰਦਾ ਚੱਲ ਆ ਜੀ।
ਲੈ ਵੱਡੀ, ਜੇ ਐਡੀ ਤੈਨੂੰ ਸਾਡੇ ਕੰਮ ਦੀ ਫਿਕਰ ਹੁੰਦੀ ਤਾਂ ਤੂੰ ਆਉਂਦੀ ਕਿਉਂ? ਤੀਜੇ ਕੁ ਦਿਨ ਮੂੰਹ ਚੱਕ ਕੇ ਆ ਜਾਨੀ ਐ। ਚੱਲ ਜੱਸੀ, ਹੋਰ ਤੇਰੇ ਸਹੁਰਿਆਂ ਦੀ ਗੱਲ ਸੁਣਾ ਕੋਈ।
ਭਾਬੀ, ਸਹੁਰੇ ਤਾਂ ਮੇਰੇ ਸਾਰੇ ਵਧੀਆ ਨੇ, ਠੀਕ ਠਾਕ ਨੇ। ਬਸ ਮੈਂ ਤਾਂ ਐਂ ਸੋਚਦੀ ਹਾਂ ਮੇਰੇ ਭਰਾ ਤੇ ਭਰਜਾਈ ਵਧੀਆ ਰਹਿਣ, ਠੀਕ ਠਾਕ ਰਹਿਣ, ਹੱਸਦੇ ਵਸਦੇ।
ਲੈ ਲੈ ਕੀ ਖੇਖਣ ਕਰਦੀ ਐ, ਭਾਲਦੀ ਆ ਹਾਸਾ, ਮੈਨੂੰ ਸਭ ਪਤਾ ਕਿਹੜੇ ਹਾਸੇ ਭਾਲਦੀ ਐ ਤੂੰ।
ਲੈ ਭਾਬੀ, ਮੈਨੂੰ ਤੇ ਵਾਲੀ ਲੱਗ ਰਹੀ ਹੈ, ਮੈਂ ਤੁਰ ਕੇ ਆਈ ਹਾਂ, ਮੈਨੂੰ ਪਾਣੀ ਲਿਆ ਦੇ।
ਹਾਂ ਜੱਸੀ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਗਈ ਸੀਗੀ ਵੀ ਪਾਣੀ ਲਿਆ ਕੇ ਦੇਣਾ ਤੈਨੂੰ, ਲੈ ਕੇ ਆਉਣੀ ਆ। ਲੈ ਪਾਣੀ ਵੀ ਫੜਾਈ ਆਵਾਂ, ਨਹੀਂ ਤਾਂ ਸਾਰੀਆਂ ਗੱਲਾਂ ਆਪਦੇ ਭਰਾ ਨੂੰ ਦੱਸੂ ਆਏ ਨੂੰ। ਆ ਜਾਂਦੀ ਹੈ ਤੀਜੇ ਦਿਨ ਹੀ ਮੂੰਹ ਚੱਕ ਕੇ, ਆਖੇ ਮੈਨੂੰ ਤੁਹਾਡੀ ਫਿਕਰ ਹੁੰਦੀ ਹੈ ਕੰਮ ਕਰਦੀ। ਕਾਹਦੀ ਫਿਕਰ? ਐਡੀ ਫਿਕਰ ਹੋਵੇ ਤਾਂ ਆਵੇ ਕੀ ਲੈਣ ਇਹ। ਲੈ ਜੱਸੀ ਪਾਣੀ। ਹੋਰ ਜੱਸੀ, ਕਦੋਂ ਕੁ ਜਾਏਂਗੀ? ਰੋਟੀ ਬਣਾ ਦਿੰਦੀ।
ਨਾ ਭਾਬੀ, ਮੈਂ ਦੋ ਦਿਨ ਰਹੂੰਗੀ। ਮੇਰੀ ਨਨਾਣ ਆਈ ਹੋਈ ਸੀਗੀ ਤੇ ਮੈਂ ਸੋਚਿਆ ਦੋ ਦਿਨ ਮੰਮ- ਅਹ ਭਾਬੀ ਕੋਲ ਹੀ ਲਾ ਆਵਾਂ। ਮੈਨੂੰ ਤਾਂ ਉਰੇ ਆ ਕੇ ਐਂ ਲੱਗਦਾ ਭਾਬੀ ਮੈਂ ਮੇਰੀ ਮਾਂ ਕੋਲੇ ਆ ਗਈ। ਜਦੋਂ ਦੀ ਮੰਮੀ ਮੁੱਕੀ ਐ, ਮੈਂ ਉਸ ਤੋਂ ਬਾਅਦ ਉਰੇ ਰਹੀ ਨਹੀਂ ਰਾਤ ਇੱਕ ਵਾਰੀ ਵੀ।
ਚੱਲ ਜੱਸੀ ਵਧੀਆ, ਤੇਰਾ ਤਾਂ ਸਰਦਾ ਹਨਾ, ਤੂੰ ਆ ਜਾਨੀ ਹੈ ਤੀਜੇ ਕੁ ਦਿਨ।
ਹਾਂ,
ਮੇਰਾ ਤਾਂ ਘਰੋਂ ਨਿਕਲਣ ਦਾ ਜੀ ਨਹੀਂ ਕਰਦਾ, ਤੇਰਾ ਤਾਂ ਜੀ ਕਰਦਾ ਤੂੰ ਆ ਜਾਨੀ ਹੈ।
ਉੱਥੇ ਬੈਠੀ ਬੈਠੀ ਨੂੰ ਤਾਂ ਭਾਬੀ ਬਸ ਮੈਨੂੰ ਮਾਂ ਹੀ ਯਾਦ ਆਈ ਜਾਂਦੀ ਰਹਿੰਦੀ ਹੈ, ਫਿਰ ਮੈਂ ਸੋਚਿਆ ਅੱਜ ਜਾ ਹੀ ਆਵਾਂ।
ਮੈਨੂੰ ਤਾਂ ਘਰ ਦੀ ਫਿਕਰ ਬਾਹਲੀ ਰਹਿੰਦੀ ਹੈ, ਤੂੰ ਤਾਂ ਐ ਆ ਜਾਨੀ ਹੈ ਵਾਹਵਾ। ਨਾਲੇ ਜੱਸੀ, ਤੂੰ ਤਾਂ ਦੋ ਦਿਨ ਵਿਹਲੀ ਐ, ਅਗਲੇ ਦੇ ਤਾਂ ਘਰੇ ਸੌ ਕੰਮ ਹੁੰਦੇ ਆ, ਸੌ ਕਬੀਲਦਾਰੀ ਹੁੰਦੀ ਐ ਬੰਦੇ ਦੀ, ਐਂ ਮਾੜਾ ਜਿਹਾ ਪੁੱਛ ਦੱਸ ਕੇ ਆਉਣਾ ਚਾਹੀਦਾ।
ਨਾ ਭਾਬੀ, ਮੈਂ ਕਿਹੜਾ ਤੁਹਾਡਾ ਕੰਮ ਛੁਡਾਉਂਗੀ, ਮੈਂ ਤਾਂ ਸਗੋਂ ਤੁਹਾਡੇ ਨਾਲ ਕੰਮ ਹੀ ਕਰਾਉਂਗੀ ਤੇ ਨਾਲੇ ਆਪਾਂ ਦੋਨੇ ਕੰਮ ਨਿਬੇੜ ਕੇ ਗੱਲਾਂ ਮਾਰਾਂਗੀਆਂ। ਮੈਂ ਕਿਹੜਾ ਰੋਜ਼ ਰੋਜ਼ ਆਉਂਦੀ। ਭਾਬੀ, ਮੈਨੂੰ ਤਾਂ ਇਸ ਘਰ 'ਚ ਆ ਕੇ ਖੁਸ਼ੀ ਹੋ ਜਾਂਦੀ ਹੈ, ਤੁਹਾਨੂੰ ਦੋਵਾਂ ਨੂੰ ਦੇਖ ਕੇ ਮੈਨੂੰ ਤਾਂ ਐਂ ਲੱਗਦਾ ਮੈਂ ਮੇਰੀ ਮਾਂ ਕੋਲੇ ਆ ਗਈ।
ਲੈ ਦੇਖ ਦੇਖ ਕਿਵੇਂ ਕਰਦੀ ਐ ਲੱਛਣ। ਚੱਲ ਜੱਸੀ ਤੂੰ ਬੈਠ, ਤੇਰਾ ਵੀਰ ਆਉਂਦਾ ਹੋਊਗਾ ਤੇ ਮੈਂ ਚਾਹ ਬਣਾ ਲਾ ਉਹਨੇ।
ਚੰਗਾ ਭਾਬੀ।
ਆ ਤਾਂ ਜੱਸੀ ਭੈਣ ਆ ਗਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੈ?
ਹਾਂ, ਮੈਂ ਤਾਂ ਠੀਕ ਆ, ਤੂੰ ਕਿਵੇਂ ਪਸ਼ੂਆਂ 'ਚ ਬੈਠੀ ਆਂ ਬਾਰੇ?
ਵੀਰੇ, ਭਾਬੀ ਨੇ ਕਿਹਾ ਹੀ ਨਹੀਂ ਮੈਨੂੰ ਤੂੰ ਅੰਦਰ ਆ ਜਾ।
ਲੈ ਕਮਲੀ, ਚਲ ਆ ਜਾ ਅੰਦਰ ਆ ਜਾ।
ਕਦੋਂ ਕਦੀ ਆ ਰਹੀ ਸੀਗੀ?
ਹੁਣੇ ਹੀ ਆਈ ਹਾਂ ਵੀਰੇ, ਬਸ ਥੋੜੀ ਦੇਰ ਹੀ ਹੋਈ ਹੈ।
ਚੱਲ ਆ, ਆਪਣੇ ਅੰਦਰ ਹੀ ਬਹਿ ਜਾਂਦੇ ਆਗੇ।
ਆ ਜਾਓ ਵੀਰੇ।
ਜੀ ਮੇਰੀ ਗੱਲ ਸੁਣੋ, ਰੁਕੋ ਇੱਕ ਵਾਰੀ।
ਹਾਂ ਹਰਸ਼, ਕੀ ਹੋਇਆ ਹੈ? ਭੱਜੀ ਹੋਣੀ ਆ।
ਆ ਮੈਂ ਹੁਣੇ ਅੰਦਰ ਸਫਾਈ ਕਰਕੇ ਹਟੀ ਐ, ਫਰਸ਼ ਗਿੱਲਾ ਸਾਰਾ, ਤੁਸੀਂ ਬਾਹਰ ਹੀ ਬਹਿ ਜਾਂਦੇ, ਮੰਜਾ ਡਾਹ ਰੱਖਿਆ ਮੈਂ।
ਉਹ ਹਰਸ਼, ਪੋਚੇ ਨੂੰ ਕੀ ਹੁੰਦਾਗਾ, ਅੰਦਰ ਹੀ ਬਹਿ ਜੂ ਭੈਣਾ।
ਨਾ ਨਾ, ਤੁਸੀਂ ਬਾਹਰ ਹੀ ਬਹਿ ਜਾਓ, ਮੰਜਾ ਡਾਹਿਆ ਤਾਂ ਪਿਆ ਮੈਂ, ਐਸੇ ਗੱਲ ਮਰੀ ਨੇ ਮੰਜਾ ਪਹਿਲਾਂ ਹੀ ਬਾਹਰ ਡਾਹਿਆ ਸੀਗਾ।
ਚਲ ਕੋਈ ਗੱਲ ਨਹੀਂ ਵੀਰੇ, ਆਪਾਂ ਬਾਹਰ ਹੀ ਬਹਿ ਜਾਂਦੇ ਹਾਂ।
ਚੱਲ ਭੈਣੇ। ਹੋਰ ਭੈਣੇ, ਸਭ ਠੀਕ ਸੀਗੇ?
ਹਾਂ ਵੀਰੇ, ਸਾਰੇ ਠੀਕ ਸੀ, ਵਧੀਆ।
ਹੋਰ ਖੇਤੀਬਾੜੀ ਸਭ ਵਧੀਆ?
ਹਾਂ ਵੀਰੇ, ਤੁਸੀਂ ਦੱਸੋ, ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ ਹਾਂ ਬਈ, ਵਧੀਆ, ਠੀਕ ਠਾਕ ਆ।
ਅੱਛਾ, ਠੀਕ ਹੈ ਵੀਰੇ, ਵਧੀਆ।
ਤੁਸੀਂ ਦੱਸੋ? ਚੱਲ ਭੈਣੇ, ਤੂੰ ਬੈਠ, ਠੀਕ ਆ, ਮੈਂ ਚਾਹ ਲੈ ਕੇ ਆਉਣਾ, ਠੀਕ ਆ? ਕਹਿਣਾ ਹਰਸ਼ ਨੂੰ।
ਠੀਕ ਹੈ ਵੀਰੇ।
ਹਰਸ਼, ਬਣੀ ਨੀ ਚਾਹ ਅਜੇ?
ਚਾਹ ਤਾਂ ਬਣ ਗਈ, ਮੈਂ ਫੜਾ ਕੇ ਆਉਂਦੀ ਸੀ ਬਸ।
ਉਹ ਸਮੋਸੇ ਰੱਖੇ ਸੀਗੇ, ਮੈਂ ਸਮੋਸੇ ਤਾਂ ਦੱਸ ਦਿੰਦੀ ਭੈਣ ਨੂੰ।
ਓਹੋ, ਸਮੋਸੇ ਮੈਂ ਧਰਤੇ, ਦੁਪਹਿਰੇ ਖਵਾ ਦਾਂਗੇ ਸਮੋਸੇ, ਫਿਰ ਮੈਨੂੰ ਰੋਟੀ ਬਣਾਉਣੀ ਪਊਗੀ।
ਓਏ ਹਰਸ਼, ਠੰਡੇ ਹੋ ਜਾਣਗੇ ਯਾਰ, ਹੁਣ ਗਰਮ ਗਰਮ ਸੀ ਖਵਾ ਦਿੰਦੀ ਵਿਚਾਰੀ ਨੂੰ ਉਹਨੂੰ।
ਵਿਚਾ ਉਹ ਬੜੀ ਇੱਥੇ ਡੀਐਸਪੀ ਆਈ ਐ, ਖਵਾ ਦਾਂਗੇ ਦੁਪਹਿਰੇ ਖਾ ਲੂਗੀ, ਠੰਡੇ ਨੂੰ ਉਹਦੀ ਜਾੜਾਂ ਨਹੀਂ ਕੰਮ ਕਰਦੀਆਂ।
ਓ ਯਾਰ, ਉਹ ਇਸ ਘਰ ਚ ਉਹਦਾ ਵੀ ਹੱਕ ਹੈਗਾ।
ਹੱਕ ਨੂੰ ਮੈਂ ਕੀ ਕਹੀ ਜਾਂਦੀ ਆ, ਫਿਰ ਖਰਚਾ ਇੰਨਾ ਜ਼ਰੂਰੀ ਹੈ ਕਰਨਾ? ਦੁਪਹਿਰੇ ਉਹ ਫੜਾ ਦਾਂਗੇ, ਰੋਟੀ ਬਣਾਉਣੀ ਪਊਗੀ, ਦੂਣਾ ਖਰਚਾ ਹੋ ਜਾਊਗਾ।
ਓ ਯਾਰ, ਉਹ ਦੋ ਸਮੋਸਿਆਂ ਨਾਲ ਲੱਗੇ ਫਰਕ ਨਾ ਪਏ ਯਾਰ। ਯਾਰ ਤੂੰ ਸਮੋਸੇ ਧਰ ਦਿੰਦੀ ਵਿਚਾਰੀ ਨੂੰ ਦੋ।
ਇਹ ਕਿਹੜੀਆਂ ਗੱਲਾਂ ਕਰਦਾ, ਹਜੇ ਕਹਿੰਦੀ ਮੈਂ ਦੋ ਦਿਨ ਰਹੂੰਗੀ, ਉਹ ਖਰਚਾ ਕਰੀ ਜਾਈ, ਜਾਣ ਲੱਗੀ ਨੂੰ ਕੁਛ ਦੇਣਾ ਪਊਗਾ।
ਉਹਦਾ ਘਰ ਅਜੇ ਦੋ ਦਿਨ ਰਹੇ ਜਾਂ ਚਾਰ ਦਿਨ ਰਹੇ ਉਹ, ਇਹ ਤੈਨੂੰ ਕੀ ਮਤਲਬ?
ਉਹ
ਤੂੰ ਕਿਉਂ ਟੈਨਸ਼ਨ ਲੈਣੀ ਹੈ ਫਿਰ?
ਤੂੰ ਬਾਹਲੀਆਂ ਗੱਲਾਂ ਨਾ ਕਰ, ਅੱਗੇ ਸਵੇਰੇ ਆ ਕੇ ਬੈਠ ਗਈ, ਮੇਰਾ ਸਾਰਾ ਕੰਮ ਪਿਆ, ਦੁਪਹਿਰ ਨੂੰ ਮੈਂ ਹੀ ਤੁਰੀ ਫਿਰੂੰਗੀ, ਮੈਂ ਚਾਹ ਫੜਾ ਕੇ ਆਉਣੀ ਐ। ਲੈ ਜੱਸੀ ਫੜ ਚਾਹ ਪੀ ਲਾ, ਉੱਤੇ ਬਹਿ ਜਾਂਦੀ ਸਵਾਰ, ਖਾ ਪੀ ਲਾ ਚਾਹ। ਲੈ ਜੱਸੀ ਮੇਰੀ ਗੱਲ ਸੁਣ, ਮੇਰਾ ਤਾਂ ਕੰਮ ਪਿਆ ਕਰਨ ਵਾਲੇ ਐ, ਤੂੰ ਚਾਹ ਪੀ ਲੈ, ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੀ, ਮੈਂ ਉਹਨੇ ਕੰਮ ਕਰਿਆ ਵਾਂ।
ਚੰਗਾ ਭਾਬੀ।
ਆਵਾਜ਼ ਮਾਰਦੀ ਚੰਗਾ।
ਠੀਕ ਹੈ ਭਾਬੀ।
ਜਦੋਂ ਆਓ ਕੰਮ ਵਧਾ ਕੇ ਰੱਖ ਦਿੰਦੀ ਐ, ਆਏਂ ਨਹੀਂ ਸੋਚਦੀ ਵੀ ਅਗਲੇ ਦੇ ਘਰੇ ਕੰਮ।
ਹਰਸ਼, ਮੈਂ ਤੈਨੂੰ ਕੀ ਕਿਹਾ ਸੀਗਾ?
ਕੀ ਕਿਹਾ ਸੀ ਉਹ ਤੁਸੀਂ ਮੈਨੂੰ?
ਯਾਰ ਰੱਖ ਦਿੰਦੀ ਸਮੋਸੇ ਕਹਣਾ ਯਾਰ, ਉਹ ਭੈਣ ਤੇਰੀ ਕੱਲੀ ਚਾਹ ਪੀ ਜਾਂਦੀ ਆ, ਆਪ ਨੂੰ ਵੀ ਸ਼ਰਮ ਹੀ ਆਉਂਦੀ ਆ ਦੇਖਦੇ ਨੂੰ।
ਤੈਨੂੰ ਤਾਂ ਆਉਂਦੀ ਰਹਿੰਦੀ ਆ, ਅਗਲੀ ਤਾਂ ਕੀ ਆ, ਖਾ ਪੀ ਕੇ ਜਾ ਵੜੂਗੀ ਤੇ ਨਾਲੇ ਲੈ ਜੂਗੀ ਚਾਰ ਚੀਜ਼ਾਂ।
ਪਰ ਖਾਣ ਪੀਣ ਨੂੰ ਕੀ ਖਵਾਦਾ ਉਹਨੂੰ ਤੂੰ? ਕੱਲੀ ਚਾਹ ਹੀ, ਸੁੱਕੀ ਚਾਹ ਪੀ ਜਾਂਦੀ ਵਿਚਾਰੀ ਉਹ।
ਹੋਰ ਮੈਂ ਉਹਨੂੰ ਬਰਫੀ ਹੁਣ ਕਿੱਥੋਂ ਧਰਦਾ?
ਜਦੋਂ ਮੈਂ ਤੈਨੂੰ ਕਿਹਾ ਸੀਗਾ ਯਾਰ ਵੀ ਸਮੋਸੇ ਲਿਆਂਦੇ ਨਾ, ਠੰਡੇ ਹੋ ਜਾਣਗੇ, ਖਵਾ ਦਿੰਦੇ ਵਿਚਾਰੀ ਨੂੰ।
ਕੋਈ ਨੀ, ਦੁਪਹਿਰੇ ਉਸੇ ਨੂੰ ਹੀ ਖਵਾਉਂਗੀ, ਕੋਈ ਮੈਂ ਨਹੀਂ ਖਾਂਦੀ ਗੀ।
ਹਰਸ਼, ਤੂੰ ਕਦੇ ਮੇਰੀ ਗੱਲ ਮੰਨੀ ਆ? ਤੂੰ ਮੇਰੇ ਮੂਹਰੇ ਮੂਹਰੇ ਬੋਲਣ ਜਾਂਦੇ ਕੱਲੀ ਹਨਾ ਤੂੰ।
ਮੂਹਰੇ ਬੋਲਣ ਨੂੰ ਤੈਨੂੰ ਮੈਂ ਕੀ ਕਹਿਤਾ? ਸਮੋਸੇ ਤਾਂ ਉਸੇ ਨੂੰ ਹੀ ਖਵਾਉਂਗੀ, ਦੁੱਖ ਲੱਗਦਾ ਤੈਨੂੰ ਤਾਂ ਉਹਦੀ ਭੈਣ ਵਾਰੀ।
ਫੇ ਠੰਡੇ ਦਾ ਖਵਾਇਆ ਤਾਂ ਕੀ ਖਵਾਇਆ ਯਾਰ? ਜਦੋਂ ਲੋੜ ਸੀ ਤਾਂ ਖਵਾਈ ਨਹੀਂ ਗਏ। ਕੀ ਤਾਂ ਵਿਚਾਰੀ ਭੁੱਖਣ ਭਰੇ ਆਈ ਹੋਈ ਉਹ- ਆਈ ਹੋਵੇ ਉਹ।
ਕੋਈ ਨੀ, ਆਈ ਉਹ ਭੁੱਖਣ ਭਾਰੇ ਬਥੇਰਾ ਕੁਛ ਉਹਦੇ ਘਰੇ ਖਾ ਕੇ ਆਈ ਹੋਊਗੀ।
ਉਹ ਯਾਰ ਕੁਝ ਹੈਗਾ ਭਲਾ ਇਹਦਾ ਰਿਸ਼ਤੇਦਾਰੀ ਚ ਆਈ ਜਾਂਦੀ, ਘਰੇ ਆਈ ਉਰੇ, ਉਹ ਉਹਦਾ ਘਰ ਆ।
ਤੇ ਘਰੇ ਆਈ ਤਾਂ ਰੁੱਖੀ ਚਾਹ ਵੀ ਪੀ ਲੈਂਦਾ ਬੰਦਾ।
ਰੁੱਖੀ ਚਾਹ ਪੀ ਲੈਂਦਾ ਨਾਲ ਹੋਰ।
ਨਾਲੇ ਬਾਹਲਾ ਨਾ ਬੋਲੋ, ਮੈਂ ਰਸੋਈ ਦਾ ਕੰਮ ਕਰਦੀ ਸੀ, ਜੱਸੀ ਨੂੰ ਕਹਿ ਕੇ ਆਈ ਆ ਵੀ ਕਿਸੇ ਚੀਜ਼ ਦੀ ਹੋ- ਲੋੜ ਹੋਈ ਤਾਂ ਮੈਨੂੰ ਦੱਸ ਦੀ।
ਆਹੋ, ਹੁਣ ਤੂੰ ਮੰਗ ਕੇ ਚੀਜ਼ ਲੂਗੀ ਨਾ, ਨਾਲੇ ਤੂੰ ਆਦੀ ਭਰਜਾਈ ਤੋਂ ਮੰਗ ਕੇ ਚੀਜ਼ ਲੈਂਦੀ ਹੋਏਗੀ।
ਜੇ ਮੇਰੇ ਪੇਕਿਆਂ ਦੀ ਗੱਲ ਕਰਦੇ ਹੋ ਨਾ, ਅੱਜ ਤੇਰੀ ਭੈਣ ਆਈ ਹੈ ਤੇ ਤੈਨੂੰ ਸਮੋਸੇ ਯਾਦ ਆਉਂਦੇ ਆ। ਜਦੋਂ ਮੇਰੇ ਪੇਕਿਆਂ ਦੇ ਤੂੰ ਕੋਲੇ ਬਹਿਨਾ, ਉਹ ਤੇ ਤੈਨੂੰ ਕੰਮ ਬਥੇਰੇ ਯਾਦ ਆ ਜਾਂਦੇ ਆ।
ਅੱਛਾ, ਮੈਂ ਹੁਣ ਬੁੜੀਆਂ 'ਚ ਕੀ ਬੈਠਾ? ਤੇਰੀ ਮਾਂ ਆਉਂਦੀ ਆ, ਤੇਰੀ ਭਰਜਾਈ ਆਉਂਦੀ ਆ, ਉਹਨਾਂ ਦੇ ਵਿੱਚ ਕੀ ਬਹਿ ਕੇ ਗੱਲਾਂ ਕਰਾਂ ਮੈਂ ਦੱਸਾਂ?
ਮੇਰਾ ਭਰਾ ਵੀ ਵੀਹ ਵਾਰੀ ਆਉਂਦਾ, ਮੇਰਾ ਪਿਓ ਵੀ ਆਉਂਦਾ, ਉਹਨਾਂ 'ਚ ਬੈਠਾ ਕਦੇ ਤੂੰ?
ਜੇ ਤੇਰਾ ਭਰਾ ਆ ਨਾ ਬੈਠਾ ਉਹਨਾਂ ਕੋਲੇ ਮੈਂ।
ਕਿੱਦਣ ਬੈਠਾ? ਉਦੋਂ ਤਾਂ ਤੇਰੇ ਖੇਤ ਵਾਲੇ ਤੇ ਤੇਰੇ ਮਿੱਤਰ ਯਾਰ ਯਾਦ ਆ ਜਾਂਦੇ ਆ ਵੀ ਉਹਨਾਂ ਕੋਲੇ ਜਾਣਾ।
ਫਿਰ ਖੇਤ ਦਾ ਕੰਮ ਜ਼ਰੂਰੀ ਨਹੀਂਗਾ? ਹੁਣ ਦੱਸੋ, ਜੱਸੀ ਮੰਗ ਕੇ ਚੀਜ਼ ਲੂਗੀ ਤੇਥੋਂ ਵੀ ਭੈਣੇ ਮੈਨੂੰ ਰੋਟੀ ਚਾਹੀਦੀ ਹੈ, ਦਾਲ ਚਾਹੀਦੀ ਹੈ, ਕੀ ਚਾਹੀਦਾਗਾ?
ਫਿਰ ਅੱਜ ਤਾਂ ਕੋਈ ਗੱਲ ਨਹੀਂ, ਮੈਂ ਉਹਨੂੰ ਕਿਹਾ ਵਿਆ ਵੀ ਤੂੰ ਮੇਥੋਂ ਮੰਗ ਲਈ ਤੇ ਮੈਂ ਫੜਾ ਆਉਂਗੀ।
ਆਹੋ, ਮੰਗ ਕੇ ਚੀਜ਼ ਲੈਂਦਾ ਯਾਰ।
ਮੈਂ ਕੀ ਉਹਦਾ ਹੱਥ ਫੜਿਆ?
ਰਿਸ਼ਤੇਦਾਰੀ ਚੋਂ ਕੋਈ ਮੰਗ ਕੇ ਚੀਜ਼ ਲੈਂਦਾ ਹੁੰਦਾ ਨਾ।
ਨਾਲੇ ਤਾਂ ਤੂੰ ਕਹਿਣਾ ਆਪਦਾ ਘਰ ਆ, ਨਾਲੇ ਰਿਸ਼ਤੇਦਾਰੀ, ਫੇਰ ਕੀ ਮੰਗ ਲੂਗੀ ਤਾਂ?
ਚਲ ਮੈਂ ਭਾਬੀ ਨੂੰ ਭਾਂਡੇ ਫੜਾ ਆਵਾਂ।
ਤੁਸੀਂ ਤਾਂ ਮੇਰੀ ਇੱਜ਼ਤ ਨਾ ਕਰਿਓ ਕ- ਕਦੇ। ਤੇਰੀ ਭੈਣ ਦੀ ਫਿਕਰ ਰਹਿੰਦੀ ਹੈ ਤੈਨੂੰ, ਮੇਰੇ ਪੇਕਿਆਂ ਦੀ ਰਹਿੰਦੀ ਹੈ ਕਦੇ? ਨਾਲੇ ਤੈਨੂੰ ਲੈ ਜਾਂਦੀ ਆ, ਉਹ ਤਾਂ ਅਗਲੇ ਦੇ ਕੇ ਹੀ ਜਾਂਦੇ ਆ ਭੋਰਾ ਚੀਜ਼ਾਂ। ਉਹ ਹੇਮਾ ਮਾਲਨੀ ਆ ਕੇ ਬਹਿ ਜਾਂਦੀ ਆ ਪੂਜੀ, ਚਲੋ ਮੇਰਾ ਤਾਂ ਕੰਮ ਊਂ ਨੀ ਨਿਬੜ ਦਿੰਦੇ ਸਾਰਾ ਦਿਨ।
ਅੱਛਾ, ਤੂੰ ਨੀ ਉਹਦੇ ਪੇਕਿਆਂ ਨੂੰ ਕੁਛ ਲਾਉਂਦੀ- ਲੈ ਕੇ ਆਉਂਦੀ ਹੈਗੀ? ਉਹਦਾ ਵੀ ਘਰ ਵਾਲਾ ਹੱਕ ਨਹੀਂ ਹੈਗਾ?
ਤੀਜੇ ਦਿਨ ਨਹੀਂ ਜਾਂਦੀ ਕਿ ਮੈਂ, ਤੁਸੀਂ ਵੇਖ ਲਓ ਮੈਂ ਕਿੰਨੇ ਕੁ ਵਾਰੀ ਗਈ ਆ ਪੇਕੇ। ਉਹ ਤਾਂ ਦਸ ਦਿਨ ਪੈਣ ਨਹੀਂ ਦਿੰਦੀ, ਪਹਿਲਾਂ ਆ ਜਾਂਦੀ ਆ ਮੂੰਹ ਚੱਕ ਕੇ।
ਡੇਢ ਦੋ ਮਹੀਨੇ ਬਾਅਦ ਆਈ ਹੈਗੀ ਉਹ, ਤੀਜੇ ਦਿਨ ਆਇਆ, ਤੈਨੂੰ ਤੀਜਾ ਦਿਨ ਲੱਗਣਾਗਾ।
ਆਈ ਆ ਡੇਢ ਦੋ ਮਹੀਨੇ। ਦਈ ਚੱਲਿਆ ਕਰ ਉਹਨੂੰ, ਘਰੇ ਦੇਣ ਦੀ ਕੀ ਲੋੜ ਆ? ਭੈਣ ਘਰੇ ਹੀ ਰਹਿ ਲੈ, ਨਾਲੇ ਤੂੰ ਵੀ ਤੇ ਨਾਲੇ ਉਹਨੂੰ ਦੇ ਦੇ।
ਭੈਣ ਘਰੇ ਰਹਿ ਲੈ ਹੋਰ।
ਦੁੱਖ ਦੇਣ ਨੂੰ ਹੀ ਆਉਂਦੇ ਇੱਥੇ ਸਾਰੇ।
ਜੇ ਅੱਜ ਮੇਰੀ ਮਾਂ ਹੁੰਦੀ ਤੇ ਮੇਰੇ ਆਉਣ ਦਾ ਕਿੰਨਾ ਚਾਅ ਕਰਦੀ। ਭਰਜਾਈਆਂ ਕਿਹੜਾ ਕਰਦੀਆਂ ਨੇ? ਜੇ ਭਰਜਾਈਆਂ ਮਾਵਾਂ ਬਣ ਜਾਣ ਤਾਂ ਮਾਵਾਂ ਨੂੰ ਕੌਣ ਰੋਵੇ। ਭਾਈ ਤਾਂ ਵਿਚਾਰਾ ਬਥੇਰਾ ਕਰਦਾ ਹੈ, ਪਰ ਕੀ ਕਰੇ, ਦੋਨੋਂ ਪਾਸੇ ਫਸ ਰਿਹਾ ਹੈ। ਜੇ ਉਹਨੂੰ ਕਹਿੰਦਾ ਤਾਂ ਕਲੇਸ਼ ਪੈਂਦਾ, ਮੈਨੂੰ ਆਉਣ ਤੋਂ ਰੋਕ ਸਕਦਾ।
ਨਾ ਜਦੋਂ ਮੈਂ
ਪਹਿਲਾਂ ਆਉਂਦੀ ਸੀਗੀ, ਮੇਰੀ ਮਾਂ ਤੋਂ ਮੇਰਾ ਚਾਅ ਨਹੀਂ ਚੱਕਿਆ ਜਾਂਦਾ ਸੀ ਆਈ ਦਾ, ਤੇ ਜਦੋਂ ਦੀ ਮੈਂ ਹੁਣ ਆਈ ਹਾਂ, ਭਰਜਾਈ ਨੇ ਮੈਨੂੰ ਸਿੱਧੇ ਮੂੰਹ ਨਹੀਂ ਬੁਲਾਇਆ। ਕਿਸੇ ਨੇ ਸੱਚ ਹੀ ਕਿਹਾ, ਪੇਕੇ ਮਾਵਾਂ ਨਾਲ ਹੁੰਦੇ ਨੇ। ਜੇ ਪੇਕੇ ਆਈ ਕੁੜੀਆਂ ਨੂੰ ਭਾਬੀਆਂ ਚੱਜ ਨਾਲ ਬੋਲਣ ਤੇ ਫਿਰ ਮਾਵਾਂ ਨੂੰ ਕੌਣ ਰੋਵੇ। ਸੱਚ ਹੀ ਕਿਹਾ ਕਿਸੇ ਨੇ, ਮਾਵਾਂ ਤਾਂ ਰੱਬ ਦਾ ਰੂਪ ਹੁੰਦੀਆਂ ਨੇ। ਰੱਬਾ ਕਿਸੇ ਦੀ ਮਾਂ ਨਾ ਮਰੇ, ਮਾਂ ਮਰਨ ਤੋਂ ਬਾਅਦ ਰ- ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਕਿੰਨੀ ਕਿਸਮਤ ਵਾਲੀਆਂ ਨੇ ਉਹ ਕੁੜੀਆਂ ਜਿਨ੍ਹਾਂ ਦੀ ਭਰਜਾਈਆਂ ਉਹਨਾਂ ਦੇ ਜਾਏ ਤੋਂ ਚਾਅ ਕਰਦੀਆਂ ਨੇ, ਨਾਲੇ ਭੈਣਾਂ ਵਾਂਗੂ ਰੱਖਦੀਆਂ ਨੇ। ਮੈਂ ਤਾਂ ਐਂ ਸੋਚ ਕੇ ਆਈ ਸੀ ਚਾਰ ਦਿਨ ਲਾ ਕੇ ਆਉਂਗੀ, ਚਾਰ ਦਿਨ ਕੀ, ਮੈਂ ਤਾਂ ਚਾਰ ਘੰਟੇ ਜੇ ਹੋਰ ਰਹਿ ਗਈ ਨਾ, ਐ ਨਹੀਂ ਪਤਾ ਇਹਨਾਂ 'ਚ ਕਿੰਨੀ ਕੁ ਲੜਾਈ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਮੇਰੇ ਭਰਾ ਦਾ ਘਰ ਖਰਾਬ। ਸਿਆਣੇ ਸੱਚ ਕਹਿੰਦੇ ਨੇ, ਜਿੱਥੇ ਕਦਰ ਨਾ ਹੋਵੇ ਉੱਥੇ ਜਾਵੇ ਨਾ, ਪਰ ਮੈਨੂੰ ਐ ਨਹੀਂ ਪਤਾ ਸੀ ਮੇਰੇ ਆਪਦੇ ਘਰ 'ਚ ਮੇਰੀ ਕਦਰ ਨਹੀਂ ਆਊਗੀ।
ਜੱਸੀ, ਤੂੰ ਬਾਹਰ ਹੀ ਬੈਠੀ ਆ, ਆਈ ਨਹੀਂ ਅੰਦਰ? ਮੈਂ ਤਾਂ ਕੰਮ ਕਰਨ ਲੱਗ ਗਈ ਸੀਗੀ।
ਐਂ ਬਹਿ ਗਈ ਸੀ ਭਾਬੀ। ਭਾਬੀ ਮੈਂ ਤਾਂ ਤਾਂ ਅੰਦਰ ਨਹੀਂ ਆਈ, ਤੁਹਾਡੇ ਉੱਚੀ ਉੱਚੀ ਆਵਾਜ਼ ਆਈ ਜਾਂਦੀ ਸੀ ਲੜਦਿਆਂ ਦੀ।
ਜੱਸੀ, ਆ ਤੇਰਾ ਭਰਾ ਹੀ ਆ, ਉਹੀ ਬੀਪੀ ਵਧਾਈ ਰੱਖਦਾ ਸਾਰਾ ਦਿਨ।
ਭਾਬੀ ਮੈਨੂੰ ਸਭ ਪਤਾ ਹੈ ਮੇਰੇ ਆਉਣ ਤੋਂ ਕਿਹਦਾ ਬੀਪੀ ਵੱਧਦਾ ਕਿਹਦਾ ਨਾ।
ਜੱਸੀ, ਤੂੰ ਆ ਕੀ ਬੋਲੀ ਜਾਨੀ ਆ?
ਹੋਰ ਭੈਣੇ, ਲੱਗਾ ਜੀ ਤੇਰਾ?
ਹਾਂ ਵੀਰੇ, ਜੀ ਤਾਂ ਬਸ ਲੱਗਿਆ ਹੀ ਹੈ। ਅੱਜ ਮੈਂ ਜਾਊਂਗੀ ਵੀਰੇ, ਮੈਨੂੰ ਛੱਡ ਆਈ।
ਭੈਣੇ, ਜਾਨੀ ਕੋਹੇ ਤੈਨੂੰ ਸੂਟ ਦਵਾ ਕੇ ਲਿਆਉਣਾਗਾ ਮੈਂ।
ਨਾ ਨਾ ਵੀਰੇ, ਸੂਟ ਦੀ ਤਾਂ ਮੈਨੂੰ ਕੋਈ ਲੋੜ ਨਹੀਂ, ਬਸ ਤੁਸੀਂ ਮੈਨੂੰ ਆਈ ਤੋਂ ਖਿੜੇ ਮੱਥੇ ਬੁਲਾ ਲਿਆ ਕਰੋ, ਉਹੀ ਬਹੁਤ ਹੈ ਮੇਰੇ ਵਾਸਤੇ।
ਲੈ ਜੱਸੀ, ਵਧੀਆ ਤਾਂ ਬੁਲਾਉਣੇ ਆ ਤੈਨੂੰ, ਹੋਰ ਕਿਵੇਂ ਬੁਲਾਈਏ?
ਭੈਣੇ, ਗੱਲ ਕੀ ਹੋਈ ਆ? ਮੈਨੂੰ ਖੁੱਲ ਕੇ ਦੱਸ ਤੱਕ ਨਾ।
ਵੀਰੇ, ਗੱਲ ਤਾਂ ਕੀ ਹੋਣੀ ਸੀਗੀ ਬਸ।
ਕੋਈ ਤਾਂ ਗੱਲ ਹੋਈ ਹੋਣੀ ਭੈਣੇ।
ਵੀਰੇ, ਮੈਂ ਤੈਨੂੰ ਦੱਸਣਾ ਤਾਂ ਨਹੀਂ ਚਾਹੁੰਦੀ, ਪਰ ਜਦੋਂ ਮੈਂ ਭਾਂਡੇ ਰੱਖਣ ਗਈ ਹਾਂ, ਤੁਸੀਂ ਤੇ ਭਾਬੀ ਦੋਨੋਂ ਲੜੀ ਜਾਂਦੇ ਸੀਗੇ। ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਤੁਹਾਡੇ ਘਰ 'ਚ ਕਲੇਸ਼ ਪਵੇ। ਵੀਰੇ, ਮੈਂ ਜਾਣੀ ਆ।
ਨਾ ਭੈਣੇ, ਤੂੰ ਰਹਿ ਅੱਜ।
ਵੀਰੇ, ਮੈਂ ਤੇਰਾ ਕਿਹਾ ਮੋੜ ਵੀ ਨਹੀਂ ਸਕਦੀ, ਪਰ ਮੈਨੂੰ ਰੋਕੀ ਨਾ, ਅੱਜ ਮੈਂ ਜਾਊਂਗੀ।